ਸਮੇਂ-ਸਮੇਂ ਦੇ ਨਾਲ ਇਨਸਾਨ ਤੇ ਉਹਨਾਂ ਦੀਆਂ ਵਿਚਾਰਧਾਰਾਵਾਂ ਵੀ ਬਦਲ ਜਾਂਦੀਆਂ ਨੇ। ਮੈਨੂੰ ਯਾਦ ਹੈ ਕਿ ਕਿਵੇਂ ਉੱਨੀ ਸੌ ਪਝੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਅਕਾਲੀ ਲੀਡਰਾਂ ਨੇ ਐਮਰਜੈਂਸੀ ਖਿਲਾਫ ਇੱਕ ਵੱਡੀ ਮੁਹਿੰਮ, ਐਜੀਟੇਸ਼ਨ ਚਲਾਈ ਸੀ। ਇਹਨਾਂ ਸਾਰਿਆਂ ਨੂੰ ਇਸ ਸਭ ਵਾਸਤੇ ਨਜ਼ਰਬੰਦ ਕਰ ਦਿੱਤਾ ਸੀ, ਸਾਰੇ ਜੇਲ੍ਹਾਂ 'ਚ ਡੱਕ ਦਿੱਤੇ ਗਏ ਸੀ। ਪਰ ਇੰਜ ਲੱਗਦਾ ਹੈ ਕਿ ਹੁਣ ਚਾਲੀ ਸਾਲ ਬਾਅਦ ਸਭ ਕੁਝ ਬਦਲ ਗਿਆ ਹੈ, ਬਾਦਲ ਸਾਹਿਬ ਵੀ ਬਦਲ ਗਏ ਨੇ। ਮੈਨੂੰ ਯਾਦ ਹੈ ਕਿ ਉੱਨੀ ਸੌ ਪਝੱਤਰ 'ਚ ਸਾਰੇ ਕਾਲਜਾਂ ਦੇ ਤੇ ਯੂਨੀਵਰਸਿਟੀਆਂ 'ਚ ਸਟੂਡੈਂਟ ਇਲੈਕਸ਼ਨ ਉੱਤੇ ਪਾਬੰਦੀ ਲੱਗ ਗਈ ਸੀ। ਇਹ ਬੜੀ ਦਿਲਚਸਪ ਗੱਲ ਹੈ ਕਿ ਹੁਣ ਬਹੁਤ ਥਾਵਾਂ ਤੇ, ਜਿਸ 'ਚ ਚੰਡੀਗੜ੍ਹ ਵੀ ਸ਼ਾਮਲ ਹੈ, ਪੰਜਾਬ ਯੂਨੀਵਰਸਿਟੀ ਵੀ ਸ਼ਾਮਲ ਹੈ, ਵਿਦਿਆਰਥੀਆਂ ਦੀਆਂ ਚੋਣਾਂ ਹੁਣ ਹੋਣ ਲੱਗ ਪਈਆਂ। ਪਰ ਪੰਜਾਬ ਅਤੇ ਕੁਝ ਹੋਰ ਰਾਜਾਂ 'ਚ ਹਾਲੇ ਵੀ ਇਹ ਚੋਣਾਂ, ਵਿਦਿਆਰਥੀਆਂ ਦੀ ਚੋਣਾਂ ਨਹੀਂ ਹੁੰਦੀਆਂ। ਐਮਰਜੈਂਸੀ ਦੌਰਾਨ ਬਾਦਲ ਸਾਹਿਬ ਤੇ ਹੋਰ ਲੀਡਰਾਂ ਨੇ ਤਾਨਾਸ਼ਾਹੀ ਕਾਨੂੰਨਾਂ ਦੇ ਪਾਬੰਦੀਆਂ ਖਿਲਾਫ, ਜਿਹੜੀ ਤਾਨਾਸ਼ਾਹੀ ਕਾਨੂੰਨ ਸੀ ਤੇ ਹੋਰ ਪਾਬੰਦੀਆਂ ਸੀ, ਇਹਨਾਂ ਦੇ ਖਿਲਾਫ ਮੁਜ਼ਾਹਰੇ ਕੀਤੇ ਸਨ। ਪਰ ਹੁਣ ਉਹਨਾਂ ਦੀ ਹੀ ਸਰਕਾਰ ਨੇ ਮੁਜ਼ਾਹਰਿਆਂ ਖਿਲਾਫ ਇੱਕ ਬਿੱਲ ਲਿਆਂਦਾ ਹੈ। ਇਹ ਕਾਨੂੰਨ ਹੈ Punjab Prevention of Damage to Public and Private Properties Bill. Badal Sahib ਨੇ ਉਹਨਾਂ ਦਿਨਾਂ 'ਚ ਪ੍ਰੈਸ ਦੀ ਆਜ਼ਾਦੀ ਵਾਸਤੇ ਇੱਕ ਵੱਡੀ ਜਦੋਜਹਿਦ ਕੀਤੀ ਸੀ, ਪਰ ਹੁਣ ਉਹਨਾਂ ਦੀ ਸਰਕਾਰ ਦੀ ਸ਼ਹਿ ਨਾਲ ਕੇਬਲ ਨੈਟਵਰਕ ਉੱਤੇ ਸਿਰਫ ਉਹੀ ਟੀਵੀ ਚੈਨਲ ਦਿਖਾਏ ਜਾਂਦੇ ਨੇ ਜਿਹੜੇ ਉਹਨਾਂ ਦੇ ਹੱਕ ਦੀ ਗੱਲ ਕਰਦੇ ਨੇ। ਇਸ ਤੋਂ ਸਵਾਲ ਇਹ ਉੱਠਦਾ ਹੈ ਕਿ ਕੀ ਬਾਦਲ ਸਾਹਿਬ ਦੀ ਐਮਰਜੈਂਸੀ ਖਿਲਾਫ ਮੁਹਿੰਮ ਇੱਕ ਲੋਕਤੰਤਰ ਵਾਸਤੇ ਵਚਨਬੱਧਤਾ ਸੀ ਜਾਂ ਸਿਰਫ ਇੱਕ ਸਿਆਸੀ ਚਾਲ?